ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਇਹ ਵੀਡੀਓ ਬਹੁਤ ਇੰਪੋਰਟੈਂਟ ਆ। ਨੈਗੇਟਿਵ ਕਰਨਾ ਬਿਲਕੁਲ ਵੀ ਮਕਸਦ ਨਹੀਂ ਹੈਗਾ, ਨਾ ਹੀ ਮੈਂ ਅੱਜ ਤੱਕ ਕਦੀ ਕੀਤਾ ਤੇ ਮੈਂ ਹਮੇਸ਼ਾ ਕਹੂੰਗਾ ਕਿ ਪੋਜ਼ਿਟਿਵ ਰਹੋ। ਬਟ ਕਹਿੰਦੇ ਨਾ, ਪੋਜ਼ਿਟਿਵ ਰਹਿਣ ਦਾ ਮਤਲਬ ਇਹ ਵੀ ਹੈ ਨਹੀਂ ਕਿ ਆਪਾਂ ਅੱਖਾਂ ਬੰਦ ਕਰਕੇ ਜੋ ਹੁੰਦਾ ਬਸ ਚਲੀ ਜਾਈਏ, ਅੱਖਾਂ ਚਲੀ ਜਾਈਏ, ਉਹ ਵੀ ਸਿਆਣਪ ਨਹੀਂ ਆਏਗੀ। ਪੋਜ਼ਿਟਿਵਿਟੀ ਅਸਲੀ ਕੀ ਹੁੰਦੀ ਆ? ਔਖੇ ਸਮੇਂ ਦੇ ਵਿੱਚ ਵੀ ਦਲੇਰੀ ਨਾਲ ਖੜਨਾ, ਜਿੱਦਾਂ ਦਾ ਵੀ ਸਮਾਂ ਹੋਵੇ ਗਿਵ ਅਪ ਨਹੀਂ ਕਰਨਾ, ਹਾਰ ਨਹੀਂ ਕਰਨੀ। ਮੈਂ ਤਾਂ ਕਹੂੰਗਾ ਕਿ ਨਜਾਇਜ਼ ਕਿਸੇ ਦੇ ਮਗਰ ਨਹੀਂ ਲੱਗਣਾ, ਉਹਨੂੰ ਕਹਿੰਦੇ ਆ ਅਸਲ 'ਚ ਪੋਜ਼ਿਟਿਵ। ਸੋ ਮੈਂ ਹਰ ਬੱਚੇ ਨੂੰ ਕਹੂੰਗਾ, ਜਿਨ੍ਹਾਂ ਦੀ ਫਾਈਲ ਐਮਬੈਸੀ ਦੇ ਵਿੱਚ ਲੱਗੀ ਆ, ਲਾਉਣੀ ਆ, ਖਾਸ ਤੌਰ ਤੇ ਉਹ ਵੀਡੀਓ ਤਾਂ ਜ਼ਰੂਰ ਦੇਖਣ, Study ਵੀਜ਼ਾ ਵਾਲੇ ਤੇ ਇਵਨ ਕਿ ਵਿਜ਼ਟਰ ਵੀਜ਼ਾ ਵਾਲੇ ਵੀ, ਜਿੰਨੇ ਵੀ ਕੈਟਾਗਰੀਜ਼ ਹੈਗੀਆਂ ਜ਼ਰੂਰ ਦੇਖਣ, ਕਿਉਂਕਿ ਅੱਜ ਦੀ ਇਸ ਵੀਡੀਓ 'ਚ ਨਾ ਮੈਂ ਸੱਚਾਈ ਦੀ ਗੱਲ ਕਰਨੀ ਆ, ਕਿਉਂਕਿ ਨਾ Canada ਨਾ ਬਹੁਤ ਸਾਰੀਆਂ ਵੀਡੀਓਜ਼ ਪਿਛਲੇ ਸਮੇਂ 'ਚ ਆਈਆਂ, Canada ਖਤਮ ਹੋ ਗਿਆ ਜੀ, Canada 'ਚ ਬਹੁਤ ਜ਼ਿਆਦਾ ਸਖਤੀ ਵੱਧ ਗਈ ਜੀ। ਮੈਂ ਨਾ ਹਮੇਸ਼ਾ ਕਹੂੰਗਾ ਕਿ ਅਸੀਂ ਤਾਂ ਹਮੇਸ਼ਾ ਸੱਚ ਨਾਲ ਖੜੇ, ਸਪੋਰਟ ਕੀਤੀ, ਹਮੇਸ਼ਾ ਕਹਿੰਦੇ ਨੇ ਕਿ ਯਾਰ ਇਹ ਚੀਜ਼ਾਂ ਨਾ ਕਰੋ, ਨੈਗੇਟਿਵਿਟੀ ਨੂੰ ਸਪਰੈਡ ਨਾ ਕਰੋ, ਪੋਜ਼ਿਟਿਵਿਟੀ ਕਰੋ। ਕਹਿੰਦੇ ਨਾ ਹਰ ਬੰਦਾ ਫਿਰ ਜਦੋਂ ਉਹਦਾ Time ਆਉਂਦਾ ਤੇ ਹਰ ਬੰਦਾ ਤੇ ਜਦੋਂ ਉਹਦਾ Time ਆਉਂਦਾ ਨਾ, ਤੇ ਫਿਰ ਉਹ ਵੀ ਜਦੋਂ ਕਹਿੰਦੇ ਨਾ ਕਿ ਜਿਹੜੇ ਨਾਪਦੰਡ ਕਰ ਸਕਦਾ ਹੋਵੇ ਫਿਰ ਉਹ ਆਪਣੇ ਕਰਦਾ। ਸੋ Canada ਕੀ ਕਰ ਸਕਦਾ? Canada ਆਪਣੀ ਕਲਮ ਚਲਾ ਸਕਦਾ, ਆਪਣੀ ਕਲਮ ਨਾਲ ਫਾਈਟ ਕਰ ਸਕਦਾ। ਸੋ ਜੋ Canada ਦੇ ਵਿੱਚ ਇੰਨੀਆਂ ਕਨੈਕਟੀਵਿਟੀਜ਼ ਵੀਡੀਓਜ਼ ਆਈਆਂ, ਜੋ Canada ਨੂੰ ਭੰਡਿਆ ਗਿਆ, ਅੱਜ ਉਹਦਾ ਨਤੀਜਾ ਵਾ 2025 ਫੈਬ ਦੇ ਪਹਿਲੇ ਹਫਤੇ 'ਚ ਆ ਵੀਡੀਓ ਤੁਹਾਡੇ ਨਾਲ ਸ਼ੂਟ ਕਰ ਰਹੇ ਹਾਂ। ਸੋ ਇੰਨੀ ਕੁ ਜ਼ਿਆਦਾ ਸਖਤੀ ਮੈਂ ਤਾਂ ਕਹੂੰਗਾ ਕਿ ਯੈਸ, ਜਿਹੜੀ ਕਿ ਪਿਛਲੇ ਕਈ ਸਾਲਾਂ 'ਚ ਦੇਖੀ ਨਹੀਂ ਗਈ ਸੀਗੀ। ਇਵਨ ਕਿ ਮੈਂ ਤਾਂ ਕਹੂੰਗਾ ਕਿ ਜਦੋਂ ਬਹੁਤ ਔਖਾ ਸਮਾਂ ਵੀ ਸੀਗਾ ਨਾ Canada ਦਾ, ਬਹੁਤ ਔਖਾ ਸਮਾਂ ਸੀ Canada ਦਾ ਕਿ ਜਦੋਂ ਵੀਜ਼ਾ ਲੈਣਾ ਰਿਫਿਊਜ਼ਲ ਰੇਟ ਬਹੁਤ High ਸੀ। ਹੁਣ ਤਾਂ ਲਗਭਗ ਕਹਿ ਲਓ ਕਿ Canada ਜਿੱਦਾਂ ਰੁੱਸਿਆ ਹੋਇਆ ਨਾ, ਕਹਿੰਦਾ ਕਿ ਹਾਂ ਵੀ ਮੈਂ ਨਹੀਂ ਹੁਣ ਵੀਜ਼ਾ ਦਿੰਦਾ, ਚਾਹੇ ਵਿਜ਼ਟਰ ਵੀਜ਼ਾ, ਵਧੀਆ ਵਧੀਆ Files ਵੀ ਵਿਜ਼ਟਰ ਵੀਜ਼ਾ ਦੀਆਂ ਵੀ ਹਫਤੇ ਹਫਤੇ 'ਚ ਰਿਫਿਊਜ਼ ਹੋ ਰਹੀਆਂ, Study ਵੀਜ਼ਾ ਵਾਲੀਆਂ Files ਵੀ ਉਹ ਵੀ ਥੋੜੇ ਦਿਨਾਂ ਦੇ ਵਿੱਚ ਜਿਹੜੀਆਂ ਕਿ ਰਿਫਿਊਜ਼ ਹੋ ਰਹੀਆਂ, ਤੇ ਕੋਈ ਕਮੀ ਨਹੀਂ। ਅੱਜ ਮੈਂ ਦੱਸ ਦਵਾਂ, ਰਿਫਿਊਜ਼ਲ ਦੇ ਫਾਰਮੈਟ ਵੀ ਚੇਂਜ ਹੋ ਗਏ ਆ, ਰਿਫਿਊਜ਼ਲਸ ਦੇ ਜਿਹੜੇ ਕਾਲਮਸ ਜਾਂ ਲਾਈਨਾਂ ਵੀ ਬਹੁਤ ਵਧਾਤੀਆਂ। ਸੋ ਮੈਂ ਟੀਮ ਨੂੰ ਕਹੂੰਗਾ ਜਰੂਰ ਇੱਥੇ ਸ਼ੇਅਰ ਕਰ ਦੇਣ ਨਾਲ ਚੀਜ਼। ਸੋ ਇਹ ਪੋਜ਼ਿਟਿਵਿਟੀ ਲਈ ਦਿਖਾ ਰਿਹਾ। ਸੋ ਪਹਿਲਾਂ ਮੈਂ ਹਮੇਸ਼ਾ ਕਹਿੰਦਾ ਜੋ ਨੈਗੇਟਿਵਿਟੀ ਆ, ਅਸੀਂ ਤੁਹਾਡੇ ਨਾਲ ਕਦੀ ਇਹ ਨਹੀਂ ਕਦੀ ਲੁਕੋਈ ਆ। ਅੱਜ ਤੁਹਾਨੂੰ ਮੈਂ ਦੱਸ ਰਿਹਾ, ਪਰ ਇਹਦਾ ਹੱਲ ਵੀ ਤੁਹਾਨੂੰ ਜ਼ਰੂਰ ਦਊਂਗਾ ਇਸ ਵੀਡੀਓ ਦੇ ਲਾਸਟ ਦੇ ਵਿੱਚ। ਸੋ ਡਰਨਾ ਨਹੀਂ ਆ। ਫਿਰ ਮੈਂ ਦੱਸ ਦਵਾਂ, ਉਹਨਾਂ ਨੇ ਆਪਣੇ ਰਿਫਿਊਜ਼ਲ ਦਾ ਫਾਰਮੈਟ ਵੀ ਚੇਂਜ ਕਰ ਲਿਆ। ਸੋ ਬੜੀਆਂ ਚੀਜ਼ਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਆਈਲੈਟਸ ਦੇ ਸਕੋਰ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ। ਜਿੱਦਾਂ ਕਿ ਪਿੱਛੇ ਰੌਲਾ ਸੀਗਾ ਜੀ, ਵਿਦਆਊਟ ਆਈਲੈਟਸ ਆ ਜਾਓ ਜੀ ਸਾਡੇ ਕੋਲ। ਤੁਸੀਂ ਆਹ ਲਾਈਨਾਂ ਦੇਖਿਓ, ਆਈਲੈਟਸ ਦੇ 1 ਚੋਂ 5.5, ਓਵਰਆਲ 6.5 ਵੀ ਹੈਗੇ ਨਾ। ਸੋ ਉਹਨੂੰ ਵੀ ਜਿਹੜਾ ਕਿ ਟਾਰਗੇਟ ਕਰਕੇ ਇਸ ਵੇਲੇ ਮੈਂ ਅੱਜ ਦੀ ਗੱਲ ਕਰ ਰਿਹਾ ਜੋ ਹੈ ਤੇ ਇੱਕ ਪ੍ਰੋਫਾਈਲ ਨਹੀਂ ਆ, ਤਾਂ ਬਹੁਤ ਸਾਰੀਆਂ ਪ੍ਰੋਫਾਈਲ ਮਾਰਕੀਟ 'ਚ ਇਹਦੇ ਇੱਦਾਂ ਦੀਆਂ ਘੁੰਮਣੀਆਂ ਸ਼ੁਰੂ ਹੋ ਚੁੱਕੀਆਂ। ਰੋਜ਼ ਦੋ ਤਿੰਨ ਬੱਚੇ ਮਿਲਣ ਆਉਂਦੇ ਸਪੈਸ਼ਲ ਇਦਾਂ ਪ੍ਰੋਫਾਈਲਾਂ ਲੈ ਕੇ। ਸੋ ਇਸ ਲਈ ਮੈਂ ਤੁਹਾਨੂੰ ਕਹਿੰਦਾ ਕਿ ਦੂਜੀ ਗੱਲ ਫਾਈਨੈਂਸ਼ੀਅਲ, ਜਿਹੜਾ ਬੜਾ ਰੌਲਾ ਸੀ ਨਾ, GIC ਪੇ ਨਹੀਂ ਜ਼ਰੂਰੀ, ਉਹ ਯਾਰ ਇੱਥੇ GIC ਪੇ ਕਰਕੇ ਫਾਈਨੈਂਸ਼ੀਅਲ ਸ਼ੋਅ ਕਰਾ ਕੇ ਉਹ ਵੀ ਬੱਚੇ ਜਿਹੜੇ ਕਿ ਰਿਫਿਊਜ਼ ਹੋ ਰਹੇ ਆ। ਸੋ ਇਸ ਵੇਲੇ ਸਖਤੀ ਵਾਧੂ ਹੈਗੀ ਆ। ਤਕਰੀਬਨ ਇਹ ਫਾਈਲਾਂ ਉਹ ਆ ਜਿਨ੍ਹਾਂ ਨੇ ਫੀਸਾਂ ਬੱਚਿਆਂ ਨੇ ਪਿੱਛੇ ਦਿੱਤੀਆਂ ਸੀ, ਉਹ ਪੀਏਐਲ Letter ਜਿਹੜੀਆਂ ਆਈਆਂ ਹੋਈਆਂ ਸੀ ਨਾ, ਜਿਹੜੀਆਂ ਜਨਵਰੀ 21 ਜਾਂ 22 ਨੂੰ ਮੁੱਕਣੀਆਂ ਸੀਗੀਆਂ, ਉਹ ਫਾਈਲਾਂ ਨੂੰ ਜਿਹੜਾ ਕੀ ਆ ਹਜੇ ਫੇਵਰੇਬਲ ਰਿਜ਼ਲਟ ਦੇਖਣ ਨੂੰ ਨਹੀਂ ਮਿਲੇ। ਹਾਂ, ਨਵੀਆਂ Files, ਨਵੀਆਂ ਪੀਏਐਲ ਹਜੇ ਤੱਕ ਇਸ਼ੂਜ਼ ਜਿਹੜੀਆਂ ਕਿ ਨਹੀਂ ਹੋਈਆਂ ਨਵੇਂ ਬੱਚਿਆਂ ਨੂੰ ਮੈਂ ਕਹੂੰਗਾ, ਤੋ ਜੇ ਨਹੀਂ ਵੀ ਹੋਈਆਂ ਨਾ ਤਾਂ ਵੇਟ ਕਰੋ।
ਆ ਤੁਹਾਡੇ ਨਾਲ ਡਿਸਕਸ ਕੀਤੀ ਹੈ ਜਿਹੜਾ ਕਿ ਇਸ ਵੇਲੇ ਔਖਾ ਟ੍ਰੈਂਡ ਜਿਹੜਾ ਚੱਲਣ ਦਾ Study ਵੀਜ਼ਾ, ਵਿਜ਼ਟਰ ਵੀਜ਼ਾ ਦਾ ਵੀ ਬੜਾ ਸੇਮ ਇਹੀ ਹਾਲ ਆ। ਤਾਂ ਮੈਂ ਹਰ ਬੱਚੇ ਨੂੰ ਕਹੂੰਗਾ, ਦੁਬਾਰਾ ਫੇਰ ਕਿਸੇ ਵਿਜ਼ਟਰ ਵੀਜ਼ਾ ਦੇ ਕਲਾਇੰਟਸ ਨੂੰ ਵੀ ਕਹੂੰਗਾ, ਇਹ ਸਮਾਂ ਗਿਵ ਅਪ ਕਰਨ ਦਾ ਨਹੀਂ ਆ, ਆਪਣੀ ਫਾਈਲ ਤੇ ਹੋਰ ਜ਼ਿਆਦਾ ਬਰੀਕੀ ਦੇ ਵਿੱਚ ਪੇਪਰ ਵਰਕ ਇਕੱਠਾ ਕਰਨ ਦੀ ਆ ਤੇ ਫਾਈਲਾਂ ਹਜੇ ਹੋਲਡ ਤੇ ਲਾ ਦਿਓ। ਮੈਂ ਕਦੀ ਦੁਬਾਰਾ ਕਹਿੰਦਾ, ਵੱਡੀ ਗੱਲ ਕਹਿੰਦਾ, ਹੋਲਡ ਤੇ ਮੀਨਸ ਐਮਬੈਸੀ ਲਈ ਹੋਲਡ ਤੇ ਲਾ ਦਿਓ। ਆਪਣੀ ਕਾਲਜ ਦੇ ਸਾਰੇ ਕਾਰ ਵਿਹਾਰ ਜੋ ਵੀ ਕਰਨੀ ਆ, ਫੀਸਿਸ ਦੇ ਆ, ਜੋ ਤੁਹਾਨੂੰ LOA ਚਾਹੀਦੀ ਆ, ਪੀਐਲ Letter ਚਾਹੀਦੀ ਆ, ਆਪਣੇ ਸਾਰੀਆਂ ਚੀਜ਼ਾਂ ਰੈਡੀ ਕਰਕੇ ਰੱਖੋ, ਫਾਈਨੈਂਸ਼ੀਅਲਸ ਰੈਡੀ ਕਰਕੇ ਰੱਖੋ। ਹਾਂ, ਥੋੜੇ ਦਿਨ ਬਾਅਦ ਹਜੇ ਫਾਈਲ ਜ਼ਰੂਰ ਲਾਇਓ, ਕਿਉਂਕਿ ਇਸ ਵੇਲੇ ਤਾਂ ਮੈਂ ਤਾਂ ਕਹੂੰਗਾ ਕਿ Canada ਆਪਣੀ ਕਲਮ ਚਲਾ ਰਿਹਾ। ਸੋ ਜੋ ਕਿ ਨੈਗੇਟਿਵ ਵੀਡੀਓ ਸੋਸ਼ਲ ਮੀਡੀਆ ਤੇ ਐਂ ਟ੍ਰੈਂਡ ਚੱਲਿਆ ਸੀ, ਜੋ ਜਾਂ ਔਨ ਗਰਾਊਂਡ ਰਿਐਲਿਟੀ Canada ਦੇ ਵਿੱਚ ਜੋ ਮਰਜ਼ੀ ਤੁਸੀਂ ਕਹਿ ਸਕਦੇ, ਸਭ ਨੂੰ ਪਤਾ ਵਾ ਕਿ ਜਿਹੜੀਆਂ ਚੀਜ਼ਾਂ ਹੋਈਆਂ ਸੀਗੀਆਂ ਨਾ। ਸੋ ਹੁਣ Canada ਕਲਮ ਦੇ ਨਾਲ ਚੱਲ ਰਿਹਾ। ਤੋ ਜਿੱਦਾਂ ਮੈਂ ਤੁਹਾਨੂੰ ਹਮੇਸ਼ਾ ਵੀ ਕਹਿੰਦਾ ਹੁੰਦਾ ਸੀ, ਜਿਨ੍ਹਾਂ ਦੇ ਬੱਚੇ Canada ਪਹੁੰਚੇ ਹੋਏ ਨਾ, ਜਿੰਨਾ ਮਰਜ਼ੀ ਕਹਿੰਦੇ ਸੀ ਪਿਛਲੇ ਸਮੇਂ 'ਚ ਫਸ ਗਏ, ਆਹ ਹੋ ਗਿਆ, ਗਲਤੀ ਹੋ ਗਈ, ਦੁਬਾਰਾ ਮੈਂ ਤਾਂ ਕਹਿੰਦਾ ਕਲਿੱਪ ਫੇਰ ਭਾਵੇਂ ਸੇਵ ਕਰਕੇ ਰੱਖ ਲਓ, ਤੁਸੀਂ ਕਹੋਗੇ ਕਿ ਅਸੀਂ ਤਾਂ ਕਰਮਾਂ ਵਾਲੇ ਰਹਿ ਗਏ, Time ਨਾਲ ਸਾਡਾ ਬੱਚਾ ਨਿਕਲ ਗਿਆ। ਤਾਂ ਬਹੁਤ ਸਾਰੇ ਬੱਚਿਆਂ ਦੇ ਜਿਨ੍ਹਾਂ ਨੇ ਇੱਕ ਇੱਕ ਬੱਚਾ ਭੇਜਿਆ, ਦੂਸਰੇ ਹਜੇ ਭੇਜਣੇ ਆ, ਜਾਂ ਜਿਨ੍ਹਾਂ ਨੇ ਸੋਚਿਆ ਸੀਗਾ ਸਾਡੇ ਰਿਸ਼ਤੇਦਾਰਾਂ ਦੇ ਅਸੀਂ ਗਏ ਆ, ਤੇ ਉਹਨਾਂ ਨੂੰ ਵੀ ਕਹੂੰਗਾ ਕਿ ਹੁਣ Canada ਉਹ ਸਿਸਟਮ ਆ ਜਿਹੜੀ ਕਿ ਪਹਿਲੋਂ ਤਿਆਰੀ ਕਰਕੇ ਰੱਖੋ। ਤੁਸੀਂ ਪੁਰਾਣੀਆਂ ਸਾਡੀਆਂ ਵੀਜ਼ਾ ਅਸੀਂ ਤੁਹਾਨੂੰ ਵੀਡੀਓ ਦੇਖਿਆ ਹੋਣੀਆਂ ਕਿ ਜਿੱਥੇ ਅਸੀਂ ਤੁਹਾਨੂੰ ਉਦੋਂ ਵੀ ਕਿਹਾ ਸੀ Canada ਹੁਣ ਬਣੂਗਾ Australia, ਤੇ ਜੋ ਕਿ Australia ਵਾਂਗੂ ਸਖਤੀ ਜਿਹੜੀ ਕੀ ਹੈ Canada ਵੀ ਹੁਣ ਔਨ ਗਰਾਊਂਡ ਰਿਐਲਿਟੀ ਤੇ ਕਰਦੇ ਆ ਰਿਹਾ, ਕਿਉਂਕਿ ਉਹਨੇ ਵੀ ਦੇਖ ਲਿਆ ਕਿ ਲੀਨੀਐਂਟ ਕਰਕੇ ਪੈਣੀਆਂ ਤੇ ਫਿਰ ਲਾਹਨਤਾਂ ਹੀ ਆ। ਸੋ ਜੋ Canada ਨੂੰ ਬਹੁਤ ਪਈਆਂ ਪਿਛਲੇ ਸਮੇਂ ਦੇ ਵਿੱਚ। ਸੋ ਇਸ ਲਈ ਮੈਂ ਬੱਚਿਆਂ ਨੂੰ ਕਹੂੰਗਾ ਹੁਣ ਫਾਈਲ ਸੋਚ ਸਮਝ ਕੇ ਨਹੀਂ, ਤੇ ਹੁਣ ਤੁਸੀਂ ਵੀ ਦੇਖ ਲਿਓ ਬੇਟਾ ਪੇ ਆਫਟਰ ਵੀਜ਼ਾ ਦੀਆਂ ਐਡਾਂ ਕਿੱਦਾਂ ਘਟ ਜਾਣੀਆਂ। ਸੋ ਜੇ ਪੇ ਆਫਟਰ ਵੀਜ਼ਾ ਦੀ ਐਡ ਤੁਸੀਂ, ਮੈਂ ਕਹਿੰਦਾ ਜੇ ਕਿਸੇ ਨੇ ਲਾਈ ਵੀ ਆ, ਜੇ ਤੁਸੀਂ ਉਹ ਉਧਰ ਵਾਲੇ ਪਾਸੇ ਨੂੰ ਚੱਲਦੇ ਵੀ ਆ ਨਾ, ਸੋ ਸੋਚ ਸਮਝ ਕੇ ਦੇਖਿਓ ਕਿ ਤੁਹਾਡਾ ਕਾਲਜ, ਤੁਹਾਡਾ ਮਤਲਬ ਕਿ GIC paid ਆ ਨਹੀਂ ਪਿਆ, ਕਿਉਂਕਿ ਇੱਥੇ ਨਾ ਮੈਂ ਇਦਾਂ ਦੇ ਕੇਸਿਸ ਵੀ ਬੜੇ ਦੇਖੇ ਆ। GIC ਦੇ ਵਿੱਚ ਵੀ ਬੜਾ ਮੈਂ ਤਾਂ ਕਹੂੰਗਾ ਕਿ ਗੋਲਮੋਲ ਹੁੰਦਾ ਕਿ ਬੱਚਾ ਕਹਿੰਦਾ ਜੀ GIC ਬੱਚੇ ਨੇ ਦੇਣੀ ਨਹੀਂ, ਬੱਚੇ ਨੂੰ ਪੈਕੇਜ ਇੰਨੇ ਕੁ ਦਿੱਤੇ ਜਿੰਨੀ ਕੱਲੀ GIC ਆ, ਤੇ ਸਮਝ ਤੋਂ ਬਾਹਰ ਹੁੰਦਾ ਕਿ ਕਿੱਦਾਂ ਕਿੱਦਾਂ ਕਰਦਾ, ਮਤਲਬ ਇੰਨਾ ਕੁ ਬੱਚਿਆਂ ਦੀ ਫਾਈਲ ਤੇ ਜੂਆ ਖੇਡਿਆ ਜਾਂਦਾ। Canada ਉਹ ਆ, ਹੁਣ Canada ਦੇ ਨਾ ਬੱਚਿਆਂ ਨੇ ਕਈਆਂ ਨੇ Work Permit ਅਪਲਾਈ ਕੀਤੇ ਜਾਂ PR apply ਕੀਤੀ ਨਾ, ਤੇ ਉਹਨਾਂ ਦੀਆਂ ਪਿਛਲੀਆਂ ਸਟੂਡੈਂਟ ਵੀਜ਼ਾ ਫਾਈਲਾਂ ਵੀ ਖੁੱਲ ਗਈਆਂ। ਸੋ Canada ਪਹੁੰਚਣਾ ਮਕਸਦ ਨਾ ਰੱਖਿਓ, ਆਪਣੀ ਫਾਈਲ ਤੇ ਕੋਈ ਫੇਕ ਡਾਕੂਮੈਂਟ ਨਾ ਲਿਓ। ਤੇ ਜੇ ਰੱਬ ਨਾ ਕਰੇ ਜੇ ਕਿਸੇ ਬੱਚੇ ਦੀ ਹੁਣ ਰਿਫਿਊਜ਼ਲ ਆਈ ਹੈ ਨਾ, ਤੇ ਇਹ ਵੀ ਟੈਨਸ਼ਨ ਨਾ ਲਿਓ। ਰਿਫਿਊਜ਼ਲ ਆਈ, ਐਜ਼ ਲੌਂਗ ਐਜ਼ ਜੇ ਤੁਹਾਨੂੰ ਪਤਾ ਨਾ ਤੁਸੀਂ ਸਹੀ ਡਾਕੂਮੈਂਟਸ ਲਾਏ ਸੀ ਫਿਰ ਰਿਫਿਊਜ਼ਲ ਆਈ ਆ, ਦੁਬਾਰਾ ਫਾਈਲ ਲਾਉਂਗੇ ਤੁਹਾਡਾ ਵੀਜ਼ਾ ਆ ਜਾਣਾ। ਸੋ ਮੀਨਸ ਤੁਹਾਡਾ ਅੱਗਾ ਨਹੀਂ ਖਰਾਬ ਹੋਊਗਾ। ਬਟ ਹਾਂ, ਜੇ ਗਲਤ ਡਾਕੂਮੈਂਟ ਤੁਹਾਡੀ ਫਾਈਲ 'ਚ ਕਿਸੇ ਨੇ ਲਾਇਆ, ਤੁਸੀਂ ਡਰ ਗਏ ਕਿ ਆਪਾਂ 1 ਰੁਪਈਆ ਦਾ ਰਿਸਕ ਲੈਣਾ, ਕੋਈ ਨਹੀਂ ਭਰਾ ਤੂੰ ਮੇਰੀ ਫਾਈਲ ਤੇ ਜੁਗਾੜ ਲਾ ਲਾ, ਮੈਂ ਕਹਿੰਦਾ ਚਲੋ ਵੀਜ਼ਾ ਵੀ ਲੱਗ ਗਿਆ, ਪਰ ਲਿਖਾ ਕੇ ਲੈ ਲਓ, ਅੱਗਾ ਆਉਣ ਵਾਲਾ ਜਿਹੜਾ ਤੁਹਾਡਾ ਕੱਲ੍ਹ ਜਿਹੜਾ ਨਾ ਬਹੁਤ ਤਕੜਾ ਖਤਰਨਾਕ ਖਰਾਬ ਹੋਣ ਵਾਲਾ। ਸੋ ਉਹਨਾਂ ਚੀਜ਼ਾਂ ਤੋਂ ਜ਼ਰੂਰ ਬਚ ਜਿਓ ਤੇ ਅੱਜ ਹੀ ਜਿੰਨਾ ਹੋ ਸਕੇ ਬਚ ਲਿਓ। ਤੇ ਇਸ ਵੀਡੀਓ ਨੂੰ ਨੈਗੇਟਿਵ ਲੈਣ ਦੀ ਬਜਾਏ ਨਾ ਸੱਚ ਜਿਹੜਾ ਕਿ ਅੱਖਾਂ ਖੋਲ੍ਹ ਕੇ ਆਪਾਂ ਸਾਰਿਆਂ ਨੇ ਦੇਖਣਾ ਤੇ ਉਹਨੂੰ ਆਪਾਂ ਐਡਮਿਟ ਕਰਨਾ ਤੇ ਉਹਨੂੰ ਆਪਾਂ ਪੋਜ਼ਿਟਿਵ ਲੈਣਾ ਕਿ Canada ਜੇ ਜਾਣਾ ਵਾ ਨਾ, Canada ਬਰੀਕੀ ਦੇ ਵਿੱਚ ਕੋਰਸ ਚੂਜ਼ ਕਰਨਾ, ਬਰੀਕੀ ਦੇ ਵਿੱਚ ਕਾਲਜ ਚੂਜ਼ ਕਰਨਾ ਤੇ ਸਹੀ ਤਰੀਕੇ ਦੇ ਨਾਲ ਜਿਹੜਾ ਆਪਣਾ ਸਲਾਹਕਾਰ ਚੂਜ਼ ਕਰਨਾ, then ਜਿਹੜਾ ਕਿ ਤੁਸੀਂ ਜਿਹੜਾ ਕੀ ਆ ਆਪਣੇ ਅਗਲੀ ਲਾਈਫ ਦੇ ਮੰਜ਼ਲਾਂ ਦੇ ਵਿੱਚ ਜਿਹੜਾ ਕਿ ਪਹੁੰਚ ਸਕੋਗੇ। ਹਾਂ, ਜੇ ਰਿਫਿਊਜ਼ਲ ਵੀ ਆ ਗਈ ਆ, ਕਿਸੇ ਫੇਕ ਡਾਕੂਮੈਂਟ ਨਹੀਂ ਲੱਗਦਾ, ਤੇ ਉੱਥੇ ਢੇਰੀ ਨਾ ਕੋਈ ਵੀ ਬੱਚਾ ਢਾਹ ਦਿਆ, ਆਪਣਾ ਪੇਸ਼ੈਂਸ ਰੱਖ ਕੇ, ਸਬਰ ਰੱਖਦੇ, ਦੁਬਾਰਾ ਰੀਅਪਲਾਈ ਕਰੇ। ਤੇ ਅੱਜ ਇੱਕ ਹੋਰ ਮੈਂ ਲਾਸਟ ਵਿੱਚ ਕਹਿ ਦੇਵਾਂ, ਕਾਫੀ ਬੱਚੇ ਨਾ ਕੱਲ ਵੀ ਮੇਰੇ ਤੋਂ ਮਿਲ ਕੇ ਗਏ, ਹਰ ਬੱਚੇ ਨੂੰ ਲੱਗਦਾ ਕਿ ਨਵਾਂ ਏਜੰਟ ਆਇਆ, ਮੈਂ ਕਾਲਜ ਬਦਲਦਾ। ਮਤਲਬ ਬਾਹਰੋਂ ਬੱਚੇ ਰਿਫਿਊਜ਼ ਹੋਏ ਸੀਗੇ। ਯਾਰ, ਕਾਲਜ ਕੋਲ ਨਾ ਇੰਨੀ ਛੇਤੀ ਬਦਲਿਓ, ਜਿਗਰਾ ਰੱਖ ਕੇ, ਕਿਉਂਕਿ ਇਸ ਵੇਲੇ ਨਾ ਪੀਆਈ Letter ਦਾ ਵੀ ਸਵਾਲ ਹੈਗਾ। ਸੋ ਜਿਗਰਾ ਰੱਖਿਓ, ਥੋੜਾ ਜਿਹਾ ਸਬਰ ਰੱਖ ਕੇ ਆਪਣੀ ਫਾਈਲ ਰੀਲਾਂਚ ਕਰਿਓ, then ਜਿਹੜਾ ਕਿ ਤੁਹਾਡੇ ਸੁਪਨੇ ਵੀ ਜਿਹੜੇ ਕਿ ਜ਼ਰੂਰ ਪੂਰੇ ਹੋਣਗੇ। ਤੇ ਆਪਾਂ ਕੱਲੇ ਵੀਜ਼ੇ ਨੂੰ ਇੰਪੋਰਟੈਂਸ ਦੇਣੀ, ਆਪਾਂ ਆਉਣ ਵਾਲੇ ਆਪਣੇ ਕੱਲ ਨੂੰ ਵੀ ਜਿਹੜੀ ਕਿ ਇੰਪੋਰਟੈਂਸ ਦੇਣੀ ਆ। ਸਤਿ ਸ਼੍ਰੀ ਅਕਾਲ ਜੀ।